ਆਪੇ ਗੁਰ ਚੇਲਾ। ਆਪੇ ਗੁਰ ਚੇਲਾ, ਆਪੇ ਗੁਰ ਚੇਲਾ।
ਮੰਦਾ ਨਹਿ ਮੰਗੈ ਮੰਦਾ। ਲੇਖਾ ਪੁਛੈ। ਜਾ ਹਰ ਬਖਸ਼ੰਦਾ।
ਮਨ ਵਸਿਆ, ਬਾਜੇ ਸ਼ਬਦ ਘਨੇਰ।
ਮਨ ਵਸਿਆ। ਨਾਮ ਜਿਨ ਕੈ ਮਨ ਵਸਿਆ, ਵਾਜੇ ਸ਼ਬਦ ਘਨੇਰ। ਕਹੈ ਨਾਨਕ ਸੱਚੇ ਨਾਹੀ ਘਰ ਤੇਰੈ।
ਨਾਮ ਜਿਨ ਕੈ ਮਨ ਵਸਿਆ, ਕਹੈ ਨਾਨਕ ਸੱਚੇ ਸਾਹਿਬ, ਕਿਆ ਨਾਹੀ ਘਰ ਤੇਰੈ,
ਕਿਆ ਨਾਹੀ
ਘਰ ਤੇਰੈ, ਕਿਆ ਨਾ ਸਾਚੇ ਸਾਹਿਬਾ, ਸਾਚੇ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ, ਕਿਆ ਨਾਹੀ ਘਰ ਤੇਰੈ। ਗੁਰ ਚੇਲਾ, ਆਪੇ ਗੁਰ ਚੇਲਾ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ।
ਇੱਕ ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸੁਖਨੰਦਨ ਸਿੰਘ ਮਹਿਣੀਆਂ, ਸੂਬਾ ਪ੍ਰਧਾਨ, ਜਲ ਸਪਲਾਈ ਮਸਟਰੋਲ ਇੰਪਲਾਈਜ਼ ਯੂਨੀਅਨ ਪੰਜਾਬ। ਅਸੀਂ ਹਰ ਸਾਲ ਇੱਥੇ ਆਪਣੇ ਸੂਬੇ ਦੇ ਮੁੱਖ ਦਫ਼ਤਰ ਵਿਖੇ ਨਵੇਂ ਸਾਲ ਦੇ ਉੱਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਦਿਵਸ ਮਨਾਉਂਦੇ ਹਾਂ ਜੀ, ਤੇ ਨਾਲ ਨਵੇਂ ਸਾਲ ਦੀ ਸੰਧਿਆ ਦੇ ਮੌਕੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾ ਕੇ ਤੇ ਇਲਾਹੀ ਬਾਣੀ ਦੇ ਕੀਰਤਨ ਕਰਾਏ ਜਾਂਦੇ ਆ। ਅਸੀਂ ਬੜੇ ਸੁਭਾਗੇ ਹਾਂ, ਇਸ ਵਾਰ ਸਾਡੇ ਕੋਲ ਸਾਡੀਆਂ ਮਹਾਨ ਰੂਹਾਂ ਜਿਹੜੀਆਂ ਸਾਡੇ ਭਾਈ ਮਲਾਪ ਸਿੰਘ ਜੀ ਨੇ, ਹੇਮਕੁੰਟ ਸਾਹਿਬ ਦੇ ਹੈੱਡ ਗ੍ਰੰਥੀ, ਉਹ ਪਹੁੰਚੇ ਨੇ, ਨਾਲ ਭਾਈ ਕੁਲਵੰਤ ਸਿੰਘ ਜੀ। ਇਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ, ਇਹ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਸਮੇਂ ਸਿਰ ਪਹੁੰਚ ਕੇ ਇਹਨਾਂ ਨੇ ਸੰਗਤਾਂ ਨੂੰ ਪ੍ਰਵਚਨ ਕਰਕੇ ਨਿਹਾਲ ਕੀਤਾ। ਸਾਡੇ ਵੀ ਪੂਰਨ ਭਾਗ ਨੇ ਵੀ ਉਸ ਧਰਤੀ ਤੋਂ ਆਏ ਨੇ ਤੇ ਇੱਥੇ ਆਣ ਕੇ ਇਹਨਾਂ ਨੇ ਸਾਨੂੰ ਦਰਸ਼ਨ ਦੀਦਾਰੇ ਦਿੱਤੇ ਆ ਜੀ। ਸੋ ਹੋਰ ਵੀ ਸੰਗਤਾਂ ਜਿੰਨੀਆਂ ਆਈਆਂ, ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਨਾਲ ਦੀ ਨਾਲ ਮਨੁੱਖਤਾ ਨੂੰ ਇਹ ਸੱਦਾ ਦੇਣਾ ਕਿ ਆਪਾਂ ਜਿਹੜਾ ਵਾ ਜੋ ਗੁਰੂ ਨਾਨਕ ਸਾਹਿਬ ਸਾਨੂੰ ਸੰਦੇਸ਼ ਦੇ ਗਏ ਨਾ ਜੀ, ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਉਹਦੇ ਉੱਤੇ ਚੱਲੀਏ। ਜੇਕਰ ਉੱਤੇ ਚੱਲ ਗਏ ਤਾਂ ਸਾਰਾ ਸੰਸਾਰ ਜਿਹੜਾ ਇੱਕ ਹੋ ਜਾਊਗਾ। ਅਗਰ ਜੇ ਨਾ ਚੱਲੇ ਤੇ ਫਿਰ ਦੁੱਖ ਹੀ ਪਾਉਣੇ ਆ ਜੀ। ਦੁੱਖ ਅੱਗੇ ਲੋਕ ਬਹੁਤ ਪਾ ਰਹੇ ਆ, ਕੋਈ ਬਲੱਡ ਪ੍ਰੈਸ਼ਰ ਖਾਈ ਜਾਂਦਾ, ਕੋਈ ਸ਼ੂਗਰ, ਕੋਈ ਕੈਂਸਰ ਤੁਰਿਆ ਆਉਂਦਾ। ਪਰ ਜੋ ਗੁਰੂ ਨਾਨਕ ਦਾ ਸਾਨੂੰ ਸਿਧਾਂਤ ਦੇ ਗਏ ਆ ਬਾਣੀ ਦਾ, ਉਹਦੇ ਉੱਤੇ ਪਰਪੱਕ ਰਹੀਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਭਗਤਾਂ ਦੀ ਬਾਣੀ ਆ, ਸਾਰਿਆਂ ਦੀ ਬਾਣੀ ਆ। ਇਹਦੇ ਵਿੱਚ ਪੂਰਾ ਸੰਦੇਸ਼ ਦਿੱਤਾ ਹੋਇਆ ਵੀ ਕਿਸ ਤਰ੍ਹਾਂ ਮਨੁੱਖ ਨੇ ਜੀਵਨ ਬਸਰ ਕਰਨਾ। ਜੇ ਤੇ ਆਪਾਂ ਚੱਲ ਪਈਏ ਤੇ ਫਿਰ ਹਮੇਸ਼ਾ ਹੀ ਸਾਡੇ ਬੇੜੇ ਪਾਰ ਹੋ ਜਾਂਦੇ ਆ ਜੀ। ਮੈਂ ਪ੍ਰਤੱਖ ਕੀਤਾ ਹੋਇਆ ਜੀ। ਮੈਂ ਗੁਰੂ ਸਾਹਿਬ ਕੋਲੋਂ ਅਰਦਾਸ ਬੇਨਤੀ ਕਰਕੇ ਤੁਰਦਾ, ਹਮੇਸ਼ਾ ਹੀ ਮੇਰੇ ਕੰਮ ਜਿਹੜੇ ਉਹ ਚੜ੍ਹਦੀ ਕਲਾ 'ਚ ਹੁੰਦੇ ਆ। ਤੇ ਮੈਂ ਆਈਆਂ ਸੰਗਤਾਂ ਦਾ ਧੰਨਵਾਦ ਕਰਦਾ, ਮਹਾਂਪੁਰਖਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਲ ਸਪਲਾਈ ਯੂਨੀਅਨ ਪੰਜਾਬ ਦੇ ਜਿੰਨੇ ਵੀ ਮੁਲਾਜ਼ਮ ਹਨ, ਇਹਨਾਂ ਵੱਲੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਹਨਾਂ ਨੇ ਮਨਾਉਣਾ ਕੀਤੇ ਨੇ। ਮਹਾਰਾਜ ਦੀਆਂ ਖੁਸ਼ੀਆਂ ਇਹਨਾਂ ਨੇ ਪ੍ਰਾਪਤ ਕੀਤੀਆਂ ਹਨ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਤੇ ਉਪਰੰਤ ਦੀਵਾਨ ਸਜਾਏ ਗਏ ਤੇ ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਜਿਹੜਾ ਗੁਰਬਾਣੀ ਦਾ ਉਪਦੇਸ਼ ਹੈ, ਉਹ ਚੌਂ ਵਰਨਾਂ ਵਾਸਤੇ ਹੀ ਹੈ, ਸਾਰਿਆਂ ਵਾਸਤੇ ਹੀ ਹੈ। ਜਿਹੜਾ ਗੁਰਬਾਣੀ ਪੜ੍ਹੇਗਾ, ਜਿਹੜਾ ਸਰਵਣ ਕਰੇਗਾ, ਜਿਹੜਾ ਗੁਰਬਾਣੀ ਤੇ ਚੱਲੇਗਾ, ਉਹਦਾ ਹੀ ਉੱਧਾਰ ਹੋਏਗਾ। ਤੇ ਅਸੀਂ ਇਹ ਨਾਲ ਨਾਲ ਸਾਰਿਆਂ ਨੂੰ, ਸੰਗਤਾਂ ਨੂੰ ਇਹ ਵੀ ਬੇਨਤੀ ਕਰਦੇ ਹਾਂ ਭਾਈ, ਜਿਹੜਾ ਜਲ ਹੈ, ਇਹਨੂੰ ਗੁਰੂ ਸਾਹਿਬ ਜੀ ਨੇ ਗੁਰਬਾਣੀ ਵਿੱਚ ਪਿਤਾ ਦੱਸਿਆ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਇ, ਪਵਨ ਗੁਰੂ ਪਾਣੀ ਪਿਤਾ। ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ। ਤੇ ਜਿੰਨੀ ਵੀ ਮਨੁੱਖਤਾ ਹੈ, ਇਹ ਪਾਣੀ ਦੀ ਸੰਭਾਲ ਜ਼ਰੂਰ ਕਰੋ। ਇਹ ਗੁਰਬਾਣੀ ਦਾ ਹੀ ਸ਼ਬਦ ਹੈ ਕਿ ਆਪਾਂ ਪਾਣੀ ਦੀ ਸੰਭਾਲ ਕਰਨੀ ਹੈ ਤੇ ਆਪਾਂ ਚੰਗਾ ਜੀਵਨ ਬਸਰ ਕਰਨਾ ਗੁਰਬਾਣੀ ਤੇ ਚੱਲ ਕੇ। ਗੁਰੂ ਸਾਹਿਬ ਜੀ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।